ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਬਾਈ ਕੋਲੇ ਗੱਬਣ ਮੱਝ, ਥੋੜੇ ਦਿਨਾਂ ਦੀ ਕੱਚੀ ਆ ਕਰਮ ਵਾਲੀ, ਬਹੁਤ ਸੋਹਣੇ ਕੱਦ ਕਾਠ ਵਾਲੀ ਆ ਗਈ। ਤੇ ਚਾਰ ਬਾਈ ਕੋਲੇ ਆ ਗਏ ਬਾਈ ਕੱਟੇ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂ ਆਏ ਮੰਨ ਕੇ ਚਲੋ ਜਿਹੜੇ ਸੇਲ ਕਰ ਰਹੇ ਆ। ਤੇ ਵਧੀਆ ਸ਼ੌਂਕ ਨਾਲ ਬਾਈ ਪਸ਼ੂ ਰੱਖਦਾ ਗਾ, ਮੱਝਾਂ ਲਾ ਲਈਏ ਜਾਂ ਝੋਟੀਆਂ ਲਾ ਲਈਏ, ਕੁਛ ਕੁ ਬਾਈ ਗਾਵਾਂ ਵੀ ਰੱਖਦਾ ਗਾ ਸ਼ੌਂਕ ਦੇ ਤੌਰ ਤੇ। ਚਾਰੇ ਟੌਪ ਕੁਆਲਿਟੀ ਦੇ ਆਗੇ ਪੂਰੀ ਤੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ ਜੀ?
ਹਾਂਜੀ ਹਾਂਜੀ, ਠੀਕ ਹੈ ਜੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਪਿੰਡ ਸਹਿਣਾ ਜੀ, ਪੰਚਾਂ ਦੇ ਕੋਠੇ, ਨਾਮ ਮਨਪਿੰਦਰ,
ਹੂੰ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਤੇ ਨੇੜੇ ਦੇ ਪਿੰਡ ਬਾਈ ਇੱਧਰ
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਆਪਣੇ ਭਦੌੜ ਰਹਿ ਗਿਆ ਵੀਰੇ, ਪੱਖੋ ਕੈਂਚੀਆਂ ਤੇ ਵਧਾਤਾ ਚੁੰਗਾ।
ਹੂੰ ਚੁੰਗਾ ਪਿੰਡ ਵੀ ਨੇੜੇ ਰਹਿੰਦਾ ਹਨਾ।
ਹਾਂਜੀ ਹਾਂਜੀ।
ਤੇ ਕੰਟੈਕਟ ਨੰਬਰ ਬੋਲ ਦਿਓ ਆਪਣਾ।
ਬਾਹਠ ਅੱਠ ਸੌ ਇਕੱਤੀ ਵੀਰੇ, ਤਰਤਾਲੀ ਪੰਜ ਤਰਤਾਲੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਮੱਝ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਹੈ?
ਤੀਸਰਾ ਸੂਆ ਵੀਰੇ, ਤੀਜਾ ਸੂਆ।
ਤੀਜਾ ਸੂਆ।
ਹੂੰ।
ਕਿੰਨੇ ਕੁ ਟਾਈਮ ਦੀ ਕੱਚੀ ਹੈ ਬਾਈ?
ਇਹ ਵੀਰੇ ਛੇ ਦਿਨ ਹਜੇ ਇਹਦੇ ਰਹਿੰਦੇ ਆ, ਤਿੰਨ ਤਰੀਕ ਨੂੰ ਦਿਨ ਪੂਰੇ ਆ ਇਹਦੇ, ਤੇ ਪੰਜ ਚਾਰ ਦਿਨ ਉੱਤੋਂ ਦੀ ਵੀ ਲੱਗੂਗੀ, ਬੰਦੀ ਬੁੰਦੀ ਪਊ।
ਛੇ। ਠੀਕ ਹੈ, ਤਿੰਨ ਤਰੀਕ ਨੂੰ ਦਿਨ ਪੂਰੇ ਆ, ਮੰਨ ਕੇ ਚੱਲੋ ਵੀ ਅੱਠ ਸੱਤ ਅੱਠ ਦਿਨਾਂ ਦੀ ਕੱਚੀ ਆ।
ਸੱਤ ਅੱਠ ਦਿਨ ਕੱਚੀ ਆ।
ਤੇ ਬਾਈ ਜੀ ਕਿੰਨਾ ਕੁ ਦੁੱਧ ਪਾਇਆ ਵਾ ਇਹਦਾ ਫਿਰ?
ਇਹਦੇ ਵੀਰੇ ਸਤਾਰਾਂ ਅਠਾਰਾਂ।
ਠੀਕ ਆ।
ਹੂੰ।
ਤੇ ਐਤਕੀ ਫਿਰ ਕਿੰਨਾ ਕੁ ਪਾ?
ਬਸ ਇੰਨਾ ਹੀ ਕਹਿੰਦੇ ਆਪਾਂ, ਬਾਹਲਾ ਐਵੇਂ ਕਹੀਏ ਲਈ ਸਤਾਰਾਂ ਕਿਲੋ ਦੀ ਤਾਂ ਆਪਾਂ ਗਾਰੰਟੀ ਦਿੰਦੇ ਹਾਂ।
ਠੀਕ ਹੈ ਬਾਈ।
ਹਾਂ
ਤੇ ਲੇਵਾ ਬਾਈ ਚੈੱਕ ਕਰਵਾ ਲਿਆ। ਮੈਂ ਕਹਿਣਾ ਬਾਈ ਅਸਲ ਵਿੱਚ ਇਹ ਕਹਿ ਸਕਦੇ ਹਾਂ ਗਾਵਾਂ ਨੂੰ ਲੇਵਾ ਹੁੰਦਾ ਹਨਾ।
ਹਾਂ ਹਾਂ ਵੀਰੇ, ਬੈਠਾ ਨਹੀਂ ਜਾਣਾ ਜਦੋਂ ਇਹ ਸੂਣ ਤੇ ਆਈ ਨਾ।
ਹੂੰ ਬਾਈ ਕਹਿੰਦਾ ਬੈਠਿਆ ਨਹੀਂ ਜਾਂਦਾ ਜਦੋਂ ਬਾਈ ਸੂਣ ਤੇ ਆਉਂਦੀ ਹੈ ਕਰਮ ਵਾਲੀ। ਤੇ ਲੇਵਾ ਦੇਖੋ, ਫਿਟਨੈਸ ਦੇਖੋ ਬਾਈ, ਗਾਵਾਂ ਵਰਗਾ ਲੇਵਾ ਕਰਮ ਵਾਲੀ ਤੇ ਤਿਆਰੀ ਕਰੀ ਵੀ ਹੈਗੀ।
ਹੂੰ।
ਤੇ ਬਾਕੀ ਕੱਚੀ ਪਈ ਆ ਬਾਈ ਛੇ ਸੱਤ ਦਿਨ ਦੀ, ਉਸ ਹਿਸਾਬ ਨਾਲ ਵੀ ਜੱਜਮੈਂਟ ਵੀ ਲਾ ਲਿਓ। ਥੋੜ੍ਹਾ ਜਿਹਾ ਜਕੂਗੀ ਜ਼ਰੂਰ ਕਿਉਂਕਿ ਡਰਦੀਆਂ ਹੁੰਦੀਆਂ ਥੋੜ੍ਹਾ ਜਿਹਾ। ਥਣਾਂ ਦਾ ਸਾਈਜ਼ ਇੱਕ ਨੰਬਰ, ਨਾੜਾਂ ਨੂੜਾਂ ਵੀ ਲੇਵੇ ਤੇ ਬਹੁਤ ਚੰਗੀਆਂ ਆ ਗਈਆਂ। ਬਾਕੀ ਕੱਦ ਕਾਠ ਦੀ ਗੱਲ ਕਰੀਏ, ਪਲੀ ਸਮੇਂ ਦੀ ਗੱਲ ਕਰੀਏ, ਕਰਮ ਵਾਲੀ ਫੁੱਲ ਆ। ਤੇ ਬਾਈ ਸੀਮਨ ਦਾ ਤਾਂ ਨਹੀਂ ਪਤਾ ਕਿਹੜਾ ਇਹਦੇ ਹੁਣ ਅੱਗੇ ਲੱਗਿਆ ਵਾ?
ਨਹੀਂ, ਸੀਮਨ ਨਹੀਂ ਲੈ ਪਤਾ, ਡਾਇਰੈਕਟ ਕਰਾਸ ਆ ਵੀਰੇ, ਇੱਥੋਂ ਆਪਣੇ ਨਾਲ ਦੇ ਪਿੰਡ ਸੀਗਾ ਉਹ ਨੀਲੀ ਰਾਵੀ ਦੇ ਸਾਹਣ ਤੋਂ ਕਰਾਸ ਆ।
ਨੀਲੀ ਰਾਵੀ ਦੇ ਕਿਸਾਨ ਤੋਂ ਕ੍ਰੋਸ ਆ।
ਹੂੰ, ਨੀਲੀ ਰਾਵੀ।
ਤੇ ਬਾਕੀ ਢਾਂਚਾ ਇਹਦਾ ਕਰਮ ਵਾਲੀ ਤੇ ਬਾਈ ਚੈੱਕ ਕਰ ਸਕਦੇ ਹੋ।
ਹਾਂ, ਤੋਰ ਦੇ।
ਖੋਲ ਦੋ ਬਾਈ, ਤੋਰ ਦਿਓ ਮਾੜਾ ਜਿਹਾ। ਲੈ ਬਾਈ ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਇੱਕ ਨੰਬਰ। ਥੋੜਾ ਜਿਹਾ ਬਾਈ ਡਰਦੀ ਜ਼ਰੂਰ ਆ ਕਿਉਂਕਿ ਬਾਈ ਦੇ ਘਰੇ ਮਤਲਬ ਕਿ ਘੱਟ ਆਉਣਾ ਜਾਣਾ। ਤੇ ਬਾਕੀ ਚੜਾਈ ਚੜੂਈ ਪਿੱਛੇ ਤੋਂ ਲੰਬਾਈ ਇੱਕ ਨੰਬਰ ਆ ਗਈ। ਬਾਈ ਜੀ ਇਹਦਾ ਮੁੱਲ ਕੀ ਰਹੂਗਾ ਫਿਰ ਲੈਣ ਦੇਣ?
ਮੁੱਲ ਵੀਰੇ ਫੋਨ ਤੇ ਕਰਾਂਗੇ।
ਮੁੱਲ ਜਾਇਜ਼ ਹੀ ਰਹੂਗਾ?
ਹਾਂ, ਜਾਇਜ਼ ਹੀ ਮੁੱਲ ਕਰਾਂਗੇ ਪੋਸੀਬਲ।
ਠੀਕ ਹੈ, ਮੁੱਲ ਬਾਈ ਕਹਿੰਦਾ ਬਾਈ ਫੋਨ ਤੇ ਰਹੂਗਾ ਤੇ ਮੁੱਲ ਰਹੂਗਾ ਤਾਂ ਕਰਮ ਵਾਲੀ ਦਾ ਜਾਇਜ਼ ਰਹੂਗਾ। ਬਾਕੀ ਸੋਹਣੇ ਢਾਂਚੇ 'ਚ ਆ ਜਾਂਦੀ ਹੈ, ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ ਗਈ।
ਤੇ ਮੁੱਲ ਜਿਹੜਾ ਹੋਊਗਾ ਬਾਈ ਜਮਾ ਜਾਇਜ਼ ਹੀ ਹੋਊਗਾ?
ਹਾਂ ਹਾਂ ਵੀਰੇ, ਜਾਇਜ਼।
ਠੀਕ ਹੈ ਬਾਈ, ਮੁੱਲ ਬਾਈ ਕਹਿੰਦਾ ਜਮਾ ਜਾਇਜ਼, ਰੇਟ ਬਾਈ ਰਹੂਗਾ ਇਹਦਾ ਬਾਈ ਕਹਿੰਦੇ ਜਾਇਜ਼। ਤੇ ਦੋ ਨੰਬਰ ਤੇ ਬਾਈ ਕੱਟਾ ਆ ਗਿਆ, ਕਿੰਨੀ ਕੁ ਉਮਰ ਦਾ ਆ ਗਿਆ?
ਇਹ ਇਸੇ ਦੀ ਕੱਟਾ ਵੀਰੇ, ਬਸ ਪੂਰੇ ਸਾਲ ਦਾ ਹੀ ਆ ਇਹ, ਮੰਨ ਕੇ ਚੱਲੀਏ ਆਪਾਂ।
ਹੂੰ ਇੱਕ ਸਾਲ ਦਾ।
ਹਾਂ, ਇਹ ਮੰਨ ਕੇ ਚੱਲ ਬਲੀ ਬੱਧਨੀ ਦਾ ਆਹ ਆਹ ਕੱਟਾ, ਤੇ ਇਹਦੀ ਮਾਂ ਦਾ ਵੀ ਸੋਲਾਂ ਸਤਾਰਾਂ ਕਿਲੋ ਆ।
ਠੀਕ ਹੈ ਬਾਈ। ਹੂੰ ਠੀਕ ਹੈ। ਠੀਕ ਹੈ ਬਾਈ, ਸੋਲਾਂ ਸਤਾਰਾਂ ਲੀਟਰ ਇਹਦੀ ਮਦਰ ਦਾ ਰਿਕਾਰਡ ਆ ਦੋ ਨੰਬਰ ਵਾਲੇ ਦਾ।
ਤੇ ਹਾਂ ਆਪਾਂ ਹਾਂ ਇਹ ਹੈਗਾ, ਇਹ ਅਰਜਨ ਕੰਪੜ ਦਾ ਟੀਕਾ ਭਰਾ ਇਹ ਤਿੰਨ ਨੰਬਰ।
ਤਿੰਨ ਨੰਬਰ।
ਹਾਂ, ਇਹ ਆਪਣੇ ਪਿੰਡੋਂ ਹੀ ਸਾਹਣ ਤੋਂ ਕ੍ਰਾਸ ਸੀਗੀ ਮੱਝ ਬੂਰੇ ਤੋਂ।
ਠੀਕ ਹੈ ਬਾਈ। ਠੀਕ ਹੈ ਬਾਈ, ਇੱਕ ਬੂਰੀ ਦਾ ਆ ਗਿਆ, ਮੰਨ ਕੇ ਚੱਲ ਚਾਰ ਕੱਟੇ ਆ ਬਾਈ ਕੋਲੇ।
ਤੇ ਹਾਂ, ਇਹਦੀ ਮਾਂ ਦਾ ਦੁੱਧ ਵੀ ਵਧੀਆ ਸੀ। ਆਹ ਜਿਹੜੀ ਜੋ ਕੱਟਾ ਖੜਾ ਹੈਗਾ, ਇਹ ਵੀ ਪੰਦਰਾਂ ਸੋਲਾਂ ਕਿਲੋ ਵਾਲੀ ਦਾ ਹੈਗਾ।
ਹੂੰ ਠੀਕ ਹੈ ਬਾਈ, ਇਹਦੀ ਮਾਂ ਦਾ ਰਿਕਾਰਡ ਵੀ ਬਾਈ ਕਹਿੰਦੇ ਚੰਗਾ ਸੀਗਾ।
ਤੇ ਆਹ ਦੋਨਾਂ, ਹਾਂ ਹਾਂ, ਆਪਣੇ ਕੋਲ ਹੀ ਆ ਮੱਝਾਂ ਵੀ ਨਹੀਂ ਕੋਈ ਵੇਚੀ ਵੀ ਹੈਗੀ ਨੇ, ਕੋਈ ਦੇਖਣੀ ਹੋਵੇ।
ਹੂੰ ਜੇ ਕੋਈ ਆਊਗਾ ਦੇਖ ਸਕਦਾ ਬਾਈ?
ਹਾਂ ਹਾਂ, ਆਪਣੇ ਕੋਲ ਹੀ ਆ ਮੱਝਾਂ, ਦੁੱਧ ਦੇਖਣਾ ਦੁੱਧ ਦੇਖ ਲੈ।
ਠੀਕ ਹੈ ਬਾਈ, ਮੱਝਾਂ ਵੀ ਬਾਈ ਕੋਲੇ ਬਾਈ ਇੱਧਰ ਖੜੀਆਂ ਗਈਆਂ, ਜੇ ਕੋਈ ਵੀਰ ਆਉਂਦਾ ਤਾਂ ਆ ਕੇ ਦੇਖ ਸਕਦੇ ਹੋ।
ਹਾਂ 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 ਹਾਂ, ਜਿਹੜੀ ਇਹਦੀ ਮੱਝ ਦਾ ਹੋਇਆ ਆਪਾਂ ਦੱਸ ਵੀ ਦੇਵਾਂਗੇ।
ਤੇ ਜਿਹੜਾ ਬਾਈ ਹੁਣ ਜਿਵੇਂ ਉਹ ਪਹਿਲੇ ਨੰਬਰ ਤੇ, ਉਹਦਾ ਨਹੀਂ ਪਤਾ ਕਿਹੜੇ ਦਾ ਉਹ?
ਨਹੀਂ, ਉਹ ਏ ਬੀ ਸੀ ਵਾਲਿਆਂ ਦੇ ਕਿਸੇ ਸੀਮਨ ਦਾ, ਆਪਾਂ ਨੂੰ ਐ ਨਹੀਂ ਪਤਾ ਵੀ ਸੀਮਨ ਕਿਹੜਾ ਸੀਗਾ ਐਵੇਂ।
ਮੰਨ ਕੇ ਚੱਲੋ ਬਾਈ ਚੰਗੇ ਸੀਮਨਾਂ ਦੇ ਕੱਟੇ ਹੈਗੇ।
ਹਾਂ, ਕੋਈ ਮਾੜੇ ਦਾ ਨਹੀਂ ਹੈਗਾ।
ਤੇ ਬਾਈ ਮੁੱਲ ਇਹਨਾਂ ਦਾ ਫਿਰ ਕੀ ਰਹੂਗਾ ਚਾਰਾਂ ਦਾ?
ਇਹਨਾਂ ਦੇ ਫੋਨ ਤੇ ਕਰ ਦਾਂਗੇ। ਮਹਾਂ ਜੈ ਜੀ, ਬਸ ਆਪਾਂ ਐਂ ਯਾਰ ਜੇ ਕੋਈ ਰੱਖਣ ਵਾਲਾ ਲੈ ਗਿਆ ਤਾਂ ਐਂ ਵੀ ਚੱਲ ਵੱਢਣ ਦੇ ਰਸਤੇ ਨਾ ਜਾਣ ਜੀ, ਕੋਈ ਰੱਖ ਲੈ ਘਰੇ, ਆਪਾਂ ਵਧੀਆ ਉਸ ਮੁੱਲ ਨਹੀਂ ਦੇ ਦਾਂਗੇ ਰੇਟ ਤੇ ਭਾਅ ਨਾਲ ਹੀ।
ਜਾਇਜ਼ ਹੀ ਰਹਿਣਗੇ। ਹੂੰ ਠੀਕ ਹੈ ਬਾਈ।
ਹੂੰ
ਤੇ ਬਾਕੀ ਬਾਈ ਸਿੰਗਾਂ ਦੀਆਂ ਕੁਆਲਟੀਆਂ ਬਹੁਤ ਚੰਗੀਆਂ ਆ ਗਈਆਂ, ਰੰਗ ਰੂਪ ਬਹੁਤ ਚੰਗੇ ਆ ਗਏ। ਇੱਕ ਤੁਹਾਨੂੰ ਜਿਹੜਾ ਚਾਰ ਨੰਬਰ ਤੇ ਆ, ਕਿਉਂਕਿ ਬੂਰੀ ਦੀ ਮੰਗ ਬਹੁਤ ਆ।
ਇਹ ਇਹ ਹੈਗਾ ਚੌਦਾਂ ਮਹੀਨਿਆਂ ਦਾ।
ਚੌਦਾਂ ਮਹੀਨੇ ਦਾ, ਬਾਕੀ ਪਲਿਆ ਪਲਿਆ ਬਹੁਤ ਆ ਬਾਈ, ਹਨਾ?
ਹਾਂ, ਹੂੰ ਹੂੰ ਆਹ ਤਾਂ ਊਂ ਵੀ ਚੜਦਾ ਹੈਗਾ ਵਧੀਆ, ਥੋੜ੍ਹੇ ਸਾਲ ਨੂੰ ਮੈਸਾਂ ਕ੍ਰਾਸ ਕਰਨ ਲੱਗ ਜੂਗਾ।
ਸਹੀ ਗੱਲ ਆ। ਹੂੰ ਠੀਕ ਹੈ ਬਾਈ, ਸਾਲ ਤੱਕ ਬਾਈ ਕਹਿੰਦੇ ਮੱਝਾਂ ਵੀ ਕ੍ਰਾਸ ਕਰਨ ਲੱਗ ਜਾਣਾ।
ਹਾਂ, ਬੱਚੀ ਆ।
ਬਾਕੀ ਬਾਈ ਹਜੇ ਬੱਚੇ ਆ ਕਿ ਨਹੀਂ?
ਹਾਂ ਹਾਂ, ਸਾਲ ਸਾਲ ਦੀ ਆ ਮੰਨ ਕੇ ਚੱਲ, ਹੁਣ ਸੂੰਗਾ ਵੀ ਆ ਮੈਸਾਂ ਮੰਨ ਕੇ ਚੱਲ, ਉਹ ਖੜੀਆਂ ਆਈ ਤੀ ਸੂਏ ਦੇ ਉਹਦੇ ਬੱਚੇ ਇਹਨਾਂ ਦੇ, ਤੇ ਘਰੀ ਮੈਸਾਂ ਨੇ ਆਪਣੇ ਕੋਲੇ ਕੋਈ।
ਹੂੰ ਹੂੰ ਸਹੀ ਗੱਲ ਹੈ। ਠੀਕ ਹੈ ਬਾਈ। ਤੇ ਬਾਈ ਕਹਿੰਦਾ ਵੀ ਸੀਮਨ ਜਿਹੜੇ ਮੈਂ ਲਵਾਉਣਾ ਉਹਨਾਂ ਬਾਈ ਚੰਗੇ ਹੀ ਲਵਾਉਂਦਾ ਬਾਈ, ਕਿ ਨਹੀਂ ਬਾਈ?
ਹੂੰ ਹੂੰ ਸੀਮਨ ਨਹੀਂ ਆਪਾਂ ਮਾੜਾ ਲਵਾਉਂਦੇ,
ਬਰੀਡ ਤੇ ਕੰਮ ਕਰਦਾ ਬਾਈ ਜ਼ਿਆਦਾਤਰ, ਬਿਨਾਂ ਬਰੀਡ ਤੋਂ ਬਾਈ ਕੋਲ ਇੱਥੇ ਬੱਚਾ ਤੁਹਾਨੂੰ ਨਹੀਂ ਮਿਲਣਾ। ਤੇ ਬਾਕੀ ਕੱਦ ਚੰਗੇ ਆ ਕੇ ਮੁੱਲ ਬਾਈ ਕਹਿੰਦਾ ਜਾਇਜ਼ ਹੋਣਗੇ, ਕਈ ਵਾਰ ਕੋਈ ਕਰੂ ਵੀਰ ਲੈ ਲੈਂਦਾ, ਕਿ ਨਹੀਂ ਬਾਈ?
ਬੱਚੇ ਆਪਣੇ ਕੋਲ ਚੰਗੇ। ਹਾਂ ਹਾਂ, ਘਰੋਂ ਵੀਰ ਲੈਣਾ ਦਾ ਆਪਾਂ ਦੇ ਦਾਂਗੇ, ਆਪਾਂ ਦੁੱਧ ਵੀ ਦਿਖਾ ਦਾਂਗੇ ਮੱਝ ਦਾ ਕਿਸੇ ਦੇ ਜਿਹੜੇ ਬੱਚਾ ਲੈ ਕੇ ਜਾਵੇ ਕੋਈ, ਤੇ ਆਪਾਂ ਨੂੰ ਕੋਈ ਚੱਕਰ ਨਹੀਂ ਗਾ।
ਹੂੰ ਸਹੀ ਗੱਲ ਆ ਬਾਈ। ਠੀਕ ਹੈ ਬਾਈ ਕਹਿੰਦਾ ਜੇ ਕੋਈ ਬੱਚਾ ਤੁਸੀਂ ਖਰੀਦੋਗੇ ਵੀ ਤਾਂ ਮਦਰ ਦਾ ਰਿਕਾਰਡ ਵੀ ਆਪਾਂ ਦੱਸ ਦਿਆਂਗੇ, ਸਾਰਾ ਕੁਝ ਤੁਸੀਂ ਆਓਗੇ ਇੱਥੇ ਦੇਖ ਸਕਦੇ ਹੋ, ਕਿਉਂਕਿ ਬਾਈ ਦੇ ਵੈਸੇ ਬਹੁਤ ਸੋਹਣੇ ਢਾਂਚੇ ਦੇ ਪਸ਼ੂ ਰੱਖੇ ਹੋਏ ਹੈਗੇ।
ਹੂੰ ਹਾਂ ਹਾਂ, ਸਾਰਾ ਕੁਝ ਹੀ ਦੱਸ ਡਿਟੇਲ ਦੱਸ। ਹਾਂ ਹਾਂ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਪੰਜਾਂ ਨਗਾਂ 'ਚ ਕੋਈ ਵੀ ਨਗ ਆਵੇ ਪਸੰਦ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਬਾਈ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।